ਪੰਜਾਬ ਟ੍ਰਾਂਸਪੋਰਟ ਭਾ ਵਿੱਚ ਲਾਇਸੈਂਸ ਸਾਪਣ ਬੱਚੇ ਇਨੀ ਤੇਰੀ ਕਿਉਂ ਲਗਾ ਰਹੇ ਹਨ ਪੰਜਾਬ ਦੇ ਕਰੀਬ 5 ਲੱਖ ਤੋਂ ਉੱਪਰ ਲੋਕ ਡਰਾਈਵਿੰਗ ਕਾਹਨ ਤੇ ਰਜਿਸਟ੍ਰੇਸ਼ਨ ਨਹੀਂ ਮਿਲ ਰਹੀ ਇਹਨਾਂ ਜਿਹੜੀ ਪੈਂਡੈਂਸੀ ਆ ਰਜਾਨਾ ਉਹ 10000 ਜਿਹੜੀ ਉਹ ਵੱਧ ਰਹੀ ਹੈ ਜੀ ਇੱਕ ਪਾਸੇ ਸਰਕਾਰ ਘਰ ਬੈਠੇ ਸੁਵਾਬਦਿਆਂ ਦੀ ਗੱਲ ਕਰ ਰਹੀ ਹੈ ਦੂਜੇ ਪਾਸੇ ਲੋਕ ਆ ਜਿਹੜੇ ਉਹ ਖੱਜਲ ਖਰਾਬ ਹੋ ਰਿਹਾ ਜੀ ਟ੍ਰਾਂਸਪੋਰਟ ਭਾ ਇਸ ਗਲਤੀ ਕਰ ਲੋਕਾਂ ਤੇ ਚਲਾਨ ਹੋ ਰਿਹਾ ਸਰਕਾਰ ਵੱਲੋਂ ਭਾਵੇਂ ਡਿਜੀਟਲ ਅਕਾਉਂਟ ਲਾਇਸੈਂਸ ਡਾਊਨਲੋਡ ਦੀ ਪ੍ਰਬੰਧ ਨਹੀਂ ਮਿਲ ਗਈ ਪਰ 60 ਪਿੰਡਾਂ ਦੇ ਜਿਹੜੇ ਬਹੁਤ سارے ਲੋਕ ਇਸ ਤਰ੍ਹਾਂ ਜਿਹੜੇ ਉਹ ਐਪ ਦਾ ਇਸਤੇਮਾਲ ਨਹੀਂ ਕਰਨਾ ਜਾਣਦੇ ਟ੍ਰੈਵਲ ਸੈਂਸ ਅਤੇ ਆਰ.ਸੀ ਦੇ ਮੈਨੂਅਲ ਪਹਿਲਾਂ ਦੇ ਬਣੇ ਹੋਣ ਹੋਏ ਬੈਕਲੌਗ ਪਿਛਲੇ 2 ਸਾਲਾਂ ਤੋਂ ਬੰਦ ਪਈ ਹੈ ਜਿਸ ਕਾਰਨ ਆਮ ਲੋਕ ਖੱਜਲ ਖਵਾਰੀ ਹੋ ਰਹੀ ਹੈ ਜਿਸ ਕਾਰਨ ਉਹਨਾਂ ਦੇ ਵਹਿਕਲਾਂ ਦੀ ਹਾਈ ਸਕੂਅਰ ਨੰਬਰ ਪਲੇਟਾਂ ਲਗਾਉਣ ਦੀ ਵੀ ਦਿੱਕਤ ਆ ਰਹੀ ਹੈ ਇਸ ਤੋਂ ਇਲਾਵਾ ਮੌਜੂਦਾ ਜਿਹੜੇ ਆਰ.ਟੀ ਤੇ ਐਸ.ਟੀ ਐਮ ਹੈ ਜੋ ਵਿਧਕਾਰੀ ਅਥਾਰਟੀ ਹੈ ਉਹ ਲੰਸਾਂਸਾਂ ਵਿੱਚ ਆਰ.ਸੀ ਤੇ ਸਮੇਂ ਸਰ ਅਪਰੂਵਲ ਨਹੀਂ ਕਰ ਰਹੇ ਜਿਸ ਨਾਲ ਪਟੈਂਸੀ ਹਰ ਰੋਜ਼ ਵੱਧ ਰਹੀ ਹੈ ਉਹਨਾਂ ਦੀ ਜ਼ਿੰਮੇਵਾਰੀ ਬਰ ਦੱਸਿਆ ਜਾਵੇ ਹੋ ਸਕੇ ਤੇ ਸਾਰਾ ਕੰਮ ਜ਼ਿਲ੍ਹਾ ਲੈਵਲ ਤੇ ਜਿਹੜੀ ਜਿਹੜੀ ਆਰਸੀ ਤੇ ਲਿਸੈਂਸ ਚੋਂ ਨਿਕਲਣ ਚਾਹੀਦਾ ਕਿਉਂਕਿ ਇਹ ਸਾਰਾ ਦਾ ਸੈਂਟਰਲਾਈਜ਼ ਕਰ ਰੱਖਿਆ ਚੰਡੀਗੜ੍ਹ ਤੇ ਜਿਹਦੇ ਨਾਲ ਇੱਥੇ ਜਿਹੜਾ ਕੰਮ ਦਾ ਬਹੁਤ ਜ਼ਿਆਦਾ ਹੋਣ ਕਾਰਨ ਜਿਹੜੇ ਲੋਕਾਂ ਕੋ ਖੱਜਲ ਖਰਾਬ ਹੁੰਦੇ ਆ ਈਵਨ ਕਿ ਮੇਰੇ ਖਿਆਲ ਹੁਣ ਤਾਂ ਜੋ ਜਿਹੜੀ ਕਿਸੇ ਕੰਪਨੀ ਨੂੰ ਠੇਕਾ ਦਿੱਤਾ ਹੋਇਆ ਸੀ ਉਹ ਜਾਂਦਾ ਕੰਪਨੀ ਦਾ ਠੇਕਾ ਖਤਮ ਹੋ ਗਿਆ ਜਾਂ ਉਹ ਕੰਮ ਨਹੀਂ ਕਰ ਰਹੀ ਤੇ ਜਿਹਦੇ ਕਰਕੇ ਸਾਰੀਆਂ ਦਿੱਕਤਾਂ ਆ ਇਹਦਾ ਮੈਂ ਉਹਨਾਂ ਨੂੰ ਤੁਹਾਨੂੰ ਮਾਧਿਅਮ ਨਹੀਂ ਮੰਤਰੀ ਨੂੰ ਬੇਨਤੀ ਕਰਦਾ ਵੀ ਉਹ ਦੱਸਣੇ ਦਾ ਕਦੋਂ ਤੱਕ ਇਹਦਾ ਹੱਲ ਹੋ ਜਾਊਗਾ ਸਪੀਕਰ ਸਰ ਬਹੁਤ ਬਹੁਤ ਧੰਨਵਾਦ ਤੁਸੀਂ ਮੈਨ ਇਸ ਤਰ੍ਹਾਂ ਜਨ ਚ ਬੋਲਣ ਦਾ ਮੌਕਾ ਦਿੱਤਾ। ਮੇਰੀ ਜ਼ਿੰਦਗੀ ਦਾ ਬਹੁਤ ਅਹਿਮ ਦਿਨ ਹੈ ਕਿ ਅੱਜ ਮੈਂ ਬਤੌਰ ਐਮਐਲਏ ਪਹਿਲੀ ਵਾਰ ਸਦਨ ਵਿੱਚ ਪਹੁੰਚਿਆ ਬਰਨਾਲੇ ਹਲਕੇ ਦੇ ਤੇ ਆਪਣੇ ਪਾਰਟੀ ਲੀਡਰਸ਼ਿਪ ਦੀ ਬਦੌਲਤ। ਮੈਂ ਆਪਣੇ ਹਲਕੇ ਨਾਲ ਸੰਬੰਧਿਤ ਜਿਹੜੇ ਕੁਝ ਮੁੱਦੇ ਜੋ ਸਿਹਤ ਅਤੇ ਸਿੱਖਿਆ ਨੂੰ ਲੈ ਕੇ ਮੈਂ ਉਠਾਉਣਾ ਚਾਹੁੰਦਾ ਤੁਹਾਡੇ ਮੱਧਿਅਮ ਰਹੀਂ। ਮਾਂ ਜੋ ਸਪੀਕਰ ਸਾਹਿਬ ਇੱਕ ਰਾਜ ਉਦੋਂ ਤੱਕ ਹੀ ਕਰਦਾ ਜਦੋਂ ਇਹ ਤੇ ਲੋਕ ਸਿੱਖਿਆ ਤੇ ਸਿਹਤਮੰਦ ਹੁੰਦੇ ਹਨ। ਪੰਜਾਬ ਦੇ ਸਰਕਾਰੀ ਸਕੂਲਾਂ ਤੇ ਹਸਪਤਾਲਾਂ 'ਤੇ ਬਲ ਸੰਤ ਧਿਆਨ ਦੇਣ ਦੀ ਲੋੜ ਹੈ। ਮੈ ਸਕੂਲਾਂ ਤੇ ਹਸਪਤਾਲਾਂ ਦੇ ਬੁਨਿਆਦੀ ਢਾਂਚੇ ਨੂੰ ਬਿਹਤਰ ਬਣਾਉਣ ਸਕੂਲਾਂ ਵਿੱਚ ਗੁਣਵੰਤਾ ਵਾਲੇ ਢਹਾਗ ਪ੍ਰਦਾਨ ਕਰਨ ਅਤੇ ਸਰਕਾਰੀ ਹਸਪਤਾਲਾਂ ਵਿੱਚ ਮੁਫਤ ਦਵਾਈਆਂ ਤੇ ਸਿਰਕ ਜਾਂਚ ਪ੍ਰਣਾਲੀ ਜਕੀਨੀ ਬਣਾਉਣ ਲਈ ਜਿਹੜੀ ਮੈਂ ਮੰਗ ਕਰਨ ਵਿੱਚ ਇਹਦਾ ਬਲਟ ਵਧਾਉਣ ਦੀ ਲੋੜ ਹੈ ਉੱਥੇ ਮੈਂ ਇਹ ਵੀ ਬੇਨਤੀ ਕਰਦਾ ਕਿ ਸਾਡੇ ਬਰਨਾਲਾ ਜਿਲ੍ਹੇ ਦੇ ਜੋ ਵੀ ਹਸਪਤਾਲ ਹਨ ਹਾਲੇ ਵਿੱਚ ਬਹੁਤ ਸਾਰੀਆਂ ਸਹੂਲਤਾਂ ਤੋਂ ਵਾਂਝੇ ਹਨ ਜਿਨ੍ਹਾਂ ਵਿੱਚ ਪ੍ਰੋਪਰ ਸਟਾਫ ਦੀ ਵੀ ਘਾਟ ਹੈ ਈਵਨਿੰਗ ਦੇ ਬਰਨਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਜਿਹੜੇ ਬਾਲਟੈਂਡੈਂਟ ਆ ਉਹ ਵੀ ਹੈ ਨਹੀਂ ਜਿਹੜੇ ਡਾਕਟਰ ਤੇ ਜਿਹੜੇ ਨਰਸ ਜੀ ਉਹਦੀ ਵੀ ਬਹੁਤ ਜ਼ਿਆਦਾ ਘਾਟ ਹੈ ਪਰਨਾਲਾ ਜ਼ਿਲ੍ਹੇ ਦੇ ਵਿੱਚ ਇੱਕ ਜ਼ਿਲ੍ਹਾ ਪੱਧਰ ਚੱਚਾ ਬੱਚਾ ਹਸਪਤਾਲ ਬਣੀ ਪ੍ਰੀਮਚੋਰ ਅਤੇ ਨੌਜਵਨ ਬੱਚਿਆਂ ਦੀ ਸਾਂਭ ਸੰਭਾਲ ਲਈ ਨਰਸਰੀ ਉਹ ਬਣੀ ਹੈ ਉਹ ਪਿਛੇ ਸਰਕਾਰ ਵੱਲੇ ਬਣੀ ਸੀ ਜੋ ਸਟਾਫ ਦੀ ਘਾਟ ਕਾਰਨ ਬੰਦ ਪਈ ਆ ਜੇਕਰ ਪ੍ਰੀਮਚੋਰ ਤੇ ਨੌਜਵਨ ਅਣਹੈਸਥੀ ਬੱਚਿਆਂ ਨੂੰ ਸਰਕਾਰ ਨਰਸ ਲੋਡ ਪੈਂਦੀ ਹੈ ਤਾਂ ਉਹਦੇ ਪਰਿਵਾਰ ਨੂੰ ਪ੍ਰਾਈਵੇਟ ਹਸਪਤਲਾਂ ਵਿੱਚ 10000 ਪਤੀ ਦਿਨ ਦੇ ਹਿਸਾਬ ਨਾਲ ਖਰਚਾ ਕਰਨੇ ਪੈਂਦਾ ਹੈ ਜਦ ਕਿ ਇੱਥੇ ਸਟਾਫ ਹੋਵੇ ਤਾਂ ਇਹ ਸਹੂਲਤਾਂ ਮਰੀਜ਼ਾਂ ਨੂੰ ਮੁਫਤ ਵਿੱਚ ਮਿਲੇਗੀ ਇਹ ਧਿਆਨ ਦੇਣਾ ਬਣਦਾ ਹੈ ਕਿ ਚੱਚਾ ਬੱਚਾ ਹਸਪਤਾਲ ਵਿੱਚ ਬਣੀ ਹੈ ਇਹ ਨਰਸੀ ਦੀ ਬਿਲਡਿੰਗ ਜੋ ਪਹਿਲੇ ਸਰਕਾਰ ਵੱਲੋਂ 2 ਕਰੋੜ ਰੁਪਏ ਦੀ ਲਾਗਤ ਨਾਲ ਬਣੀ ਸੀ ਹੁਣ ਸਫੈਦ ਹਾਥੀ ਬਣ ਗਈ ਹੈ ਸਿਰਫ ਸਟਾਫ ਦੀ ਘਾਟ ਕਰਕੇ ਸੋ ਮੈਂ ਬੇਨਤੀ ਕਰਦਾ ਕਿ ਹਸਪਤਾਲਾਂ ਵਿੱਚ ਸਟਾਫ ਦੀ ਘਾਟ ਨੂੰ ਤੁਰੰਤ ਪੂਰਾ ਕੀਤਾ ਜਾਵੇ ਅਧਿਤਿਆ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਸਾਡੇ ਜ਼ਿਲ੍ਹੇ ਦੇ ਸਕੂਲਾਂ ਵਿੱਚ ਪ੍ਰਿੰਸੀਪਲ ਦੀਆਂ 47 ਪੋਸਟਾਂ ਹਨ ਪਰੰਤੂ ਸਿਰਫ 11 ਪ੍ਰਿੰਸੀਪਲ ਕੰਮ ਕਰਦੇ ਆ ਇਸ ਤਰ੍ਹਾਂ ਹੈਡਮਾਸਟਰ ਦੀਆਂ 43 ਪੋਸਟਾਂ ਹਨ ਸਿਰਫ 15 ਹੈਡਮਾਸਟਰ ਕੰਮ ਕਰ ਰਹੇ ਹਨ ਜਿਹੜੇ ਹੋਰ ਬਕਪਕ ਵਿਸ਼ਾ ਅਧਿਆਪਕਾਂ ਦੀ ਘਾਟ ਹੈ ਇਸ ਨੂੰ ਤੁਰੰਤ ਧਿਆਨ ਦੇ ਕੇ ਵੈਕੰਟ ਪੋਸਟਾਂ ਭ ਕਿਉਂਕਿ ਤੁਹਾਡੀ ਸਰਕਾਰ ਦੀ ਮੁਖਤਰ ਜੀ ਚੰਗੀਆਂ ਸਕੂਲ ਸਿੱਖਿਆ ਤੇ ਹੈਲਥ ਨੂੰ ਲੈ ਕੇ ਸੀ ਪਰ ਜਿਹੜੇ ਹਾਲਾਤ ਨੇ ਅੱਜ ਉਹ ਪਹਿਲਾਂ ਨਾਲੋਂ ਬਹੁਤ ਬਦਤਰ ਹੋ ਚੁੱਕੇ ਹਨ ਇੱਕ ਸਰ ਮੈਂ ਹੋਟ ਟ੍ਰਾਂਸਪੋਰਟ ਵਿਭਾਗ ਦਾ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ ਮੈਂ ਆਪ ਜੀ ਦੇ ਧਿਆਨ ਵਿੱਚ ਇੱਕ ਪੰਜਾਬ ਦਾ ਵਸਿੰਦਾ ਹੋਣ ਜੁੜੇ ਅਹਿਮ ਮੁੱਦ ਨੂੰ ਦਵਾਉਣਾ ਚਾਹੁੰਦਾ ਟ੍ਰਾਂਸਪੋਰਟ ਭਾਗ ਦੇ ਵਿੱਚ ਮੰਤਰੀ ਸਾਹਿਬ ਕਿਰਪਾ ਕਰਕੇ ਇਹ ਦੱਸਣ ਦੀ ਕਿਰਪਾ ਲੱ ਕਰਨ ਕਿ ਪੰਜਾਬ ਟ੍ਰਾਂਸਪੋਰਟ ਭਾਗ ਵਿੱਚ ਲਾਇਸੈਂਸ ਸਾਪਣ ਬੱਚ ਇਨੀ ਦੇਰੀ ਕਿਉਂ ਲਗਾ ਰਹੇ ਹਨ ਪੰਜਾਬ ਦੇ ਕਰੀਬ 5 ਲੱਖ ਤੋਂ ਉੱਪਰ ਲੋਕ ਡਰਾਈਵਿੰਗ ਲਾਇਸੈਂਸ ਰਜਿਸਟ੍ਰੇਸ਼ਨ ਨਹੀਂ ਮਿਲ ਰਹੀ ਹੈ ਇੰਨਾ ਜਿਹੜੀ ਪੈਂਡੈਂਸੀ ਆ ਰਜਣਾ ਉਹ 10000 ਜਿਹੜੀ ਉਹ ਵੱਧ ਰਹੀ ਹੈ ਜੀ ਇੱਕ ਪਾਸੇ ਸਰਕਾਰ ਘਰ ਬੈਠੇ ਸਵਮਿਵਾਂ ਦੀ ਗੱਲ ਕਰ ਰਹੀ ਹੈ ਦੂਜੇ ਪਾਸੇ ਲੋਕ ਹੈ ਜਿਹੜੇ ਉਹ ਖੱਜਲ ਖਰਾਬ ਹੋ ਰਿਹਾ ਜੀ ਟ੍ਰਾਂਸਪੋਰਟ ਭਾਜ ਇਸ ਗਲਤੀ ਕਰ ਲੋਕਾਂ ਦੇ ਚਲਾਨ ਹੋ ਰਹੇ ਸਰਕਾਰ ਵੱਲੋਂ ਭਾਵੇਂ ਡਿਜੀਟਲ ਲੈਕਰ ਲਾਇਸੈਂਸ ਡਾਊਨਲੋਡ ਦੀ ਪ੍ਰਵਾਨਗੀ ਮਿਲ ਗਈ ਪਰ ਸਾਡ ਪਿੰਡਾਂ ਦੇ ਜਿਹੜੇ ਬਹੁਤ ਸਾਰੇ ਲੋਕ ਇਸ ਤਰ੍ਹਾਂ ਜਿਹੜਾ ਉਹ ਐਪ ਦਾ ਇਸਤੇਮਾਲ ਨਹੀਂ ਕਰਨਾ ਜਾਣਦੇ ਜੀ ਟ੍ਰੈਵਲ ਸਾਂਸ ਅਤੇ ਆਰਸੀ ਦੇ ਮੈਨੂਅਲ ਪਹਿਲਾਂ ਦੇ ਬਣੇ ਹੋਣ ਹੋਏ ਬੈਕਲੌਗ ਪਿਛਲੇ 2 ਸਾਲਾਂ ਤੋਂ ਬੰਦ ਪਈ ਹੈ ਜਿਸ ਕਾਰਨ ਆਮ ਲੋਕ ਖੱਜਲ ਖਵਾਰੀ ਹੋ ਰਹੀ ਹੈ ਜਿਸ ਕਾਰਨ ਉਹਨਾਂ ਦੇ ਵਹਿਕਲਾਂ ਜਿਹੜੀ ਹਾਈ ਸਕੂਰਟੀ ਨੰਬਰ ਪਲੇਟਾਂ ਲਗਾਉਣ ਦੀ ਵੀ ਦਿੱਕਤ ਆ ਰਹੀ ਹੈ ਇਸ ਤੋਂ ਇਲਾਵਾ ਮੌਜੂਦਾ ਜਿਹੜੇ ਆਰਟੀ ਤੇ ਐਸਟੀਐਮ ਹੈ ਜੋ ਵਿਧਕਾਰੀ 30 ਹੈ ਉਹ ਲਿਸਾਂਸਾਂ ਵਿੱਚ ਆਰਸੀ ਤੇ ਸਮੇਂ ਸਰ ਅਪਰੂਵਲ ਨਹੀਂ ਕਰ ਰਹੇ ਜਿਸ ਨਾਲ ਪਟੈਂਸੀ ਹਰ ਰੋਜ਼ ਵੱਧ ਰਹੀ ਹੈ ਉਹਨਾਂ ਦੀ ਜ਼ਿੰਮੇਵਾਰੀ ਬਰ ਦੱਸਿਆ ਜਾਵੇ ਹੋ ਸਕੇ ਤੇ ਸਾਰਾ ਕੰਮ ਜ਼ਿਲ੍ਹਾ ਲੈਵਲ ਤੇ ਜਿਹੜੀ ਜਿਹੜੀ ਆਰਸੀ ਤੇ ਲਿਸਾਂਸੋਂ ਨਿਕਲਣਾ ਚਾਹੀਦਾ ਕਿਉਂਕਿ ਇਹ ਸਾਰਾ ਦਾ ਸੈਂਟਰਲਾਈਜ਼ ਕਰ ਰੱਖਿਆ ਚੰਡੀਗੜ੍ਹ ਜਿਸ ਨਾਲ ਇੱਥੇ ਜਿਹੜਾ ਕੰਮ ਦਾ ਬਹੁਤ ਜ਼ਿਆਦਾ ਹੋਣ ਕਾਰਨ ਜਿਹੜੇ ਲੋਕੋ ਖੱਜਲ ਖਰਾਬ ਹੁੰਦੇ ਆ ਈਵਨ ਕਿ ਮੇਰੇ ਖਲ ਹੁਣ ਤਾਂ ਜੋ ਜਿਹੜੀ ਕਿਸੇ ਕੰਪਨੀ ਨੂੰ ਠੇਕਾ ਦਿੱਤਾ ਹੋਇਆ ਸੀ ਉਹ ਜਾਂਦਾ ਕੰਪਨੀ ਦਾ ਠੇਕਾ ਖਤਮ ਹੋ ਗਿਆ ਜਾਂ ਉਹ ਕੰਮ ਨਹੀਂ ਕਰ ਰਹੀ ਤੇ ਜਿਹਦੇ ਕਰਕੇ ਸਾਰੀਆਂ ਦਿੱਕਤਾਂ ਆ ਇਹਦਾ ਮੈਂ ਇਹਨਾਂ ਨੂੰ ਤੁਹਾਨੂੰ ਮਾਧਿਯ ਮੰਤਰੀ ਨੂੰ ਬੇਨਤੀ ਕਰਦਾ ਵੀ ਉਹ ਦੱਸਣੇ ਦਾ ਕਦੋਂ ਤੱਕ ਇਹਦਾ ਹੱਲ ਹੋ ਜਾਊਗਾ ਸਰ ਦੂਸਰਾ ਸਰ ਮਾਫੀ ਚਾਹੁੰਦਾ ਤੁਹਾਡਾ ਟਾਈਮ ਜ਼ਿਆਦਾ ਲੈ ਰਿਹਾ ਮੈਂ ਥੋੜਾ ਬਹੁਤਾ ਖੇਤੀਬਾੜੀ ਬਾਰੇ ਵੀ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਕਾਲਾ ਜੀ ਇਹ 0 ਆਵਰ ਦੇ ਵਿੱਚ ਤੁਸੀਂ ਪਹਿਲੀ ਵਾਰ ਬੋਲ ਰਹੇ ਹੋ ਮੈਂ ਤੁਹਾਨੂੰ ਡੋਕਿਆ ਨਹੀਂ ਇੱਕ ਕੋਈ ਮੁੱਦਾ ਰੱਖਣਾ ਹੁੰਦਾ ਜਲੰਤ ਮੁੱਦਾ ਰੱਖਣਾ ਹੁੰਦਾ ਚਲੋ ਸਰ ਕੰਮ ਬੋਲਣਗੇ ਤੇ ਇਸ ਪੜ੍ਹਨਾ ਚਾਹੀਦਾ ਹੈ ਸੋ ਆਪਾਂ ਸਾਰਿਆਂ ਨੂੰ ਵੰਡ ਕੇ ਦੇਣਾ ਹੁੰਦਾ ਟਾਈਮ ਠੀਕ ਆ ਸਰ ਸੋ ਇਸ ਕਰਕੇ ਮੇਰਾ ਖਿਆਲ ਹੈ ਤੁਹਾਡਾ ਹੁਣ ਧੰਨਵਾਦ ਕਰਦੀ ਹਾਂ ਥੈਂਕ ਯੂ ਥੈਂਕ ਯੂ ਵੈਰੀ ਮੱਚ ਸ਼੍ਰੀ